ਸਾਹਮਣੇ ਤਸਵੀਰਾਂ ਵਿੱਚ ਤੁਹਾਨੂੰ ਇੱਕ ਗੁਰਸਿੱਖ ਨੌਜਵਾਨ ਵੀਰ ਨਜ਼ਰ ਆਵੇਗਾ, ਜਿਸ ਦੇ ਉੱਪਰ ਦਾਤਰਾਂ ਕਿਰਪਾਨਾਂ ਨਾਲ ਹਮਲਾ ਕੀਤਾ ਗਿਆ ਤਾਂ ਇੰਨਾ ਜ਼ਿਆਦਾ ਉਸ ਦੀ ਕੁੱਟਮਾਰ ਕੀਤੀ ਗਈ ਕਿ ਡਾਕਟਰਾਂ ਨੂੰ ਮਜਬੂਰ ਹੋ ਕੇ ਉਸ ਵਿਅਕਤੀ ਦੀਆਂ ਦੋਨੋਂ ਲੱਤਾਂ ਹੀ ਕੱਟਣੀਆਂ ਪਈਆਂ। ਤੋਂ ਲੜਾਈ ਦੀ ਵਜ੍ਹਾ ਕੀ ਰਹੀ, ਕੌਣ ਲੋਕ ਸਨ ਜਿਨ੍ਹਾਂ ਵੱਲੋਂ ਇਹ ਬੇਰਹਿਮੀ ਨਾਲ ਤੁਹਾਡੀ ਕੁੱਟਮਾਰ ਕੀਤੀ ਗਈ, ਕੀ ਹੈ ਸਾਰਾ ਮਾਮਲਾ ਦੱਸੋ ਜੀ।
ਇਹ ਸਾਡੇ ਖੇਤਾਂ ਲਾਗੇ ਡੇਰਾ ਵਾ ਜੀ ਬਾਬਾ ਮਹਣੀ ਰਾਮ, ਉੱਥੇ ਉਹਨਾਂ ਘਰ ਆ ਲਾਗੇ ਤਿੰਨਾਂ ਤਿੰਨਾਂ ਭਰਾਵਾਂ ਦੇ, ਉਹਨਾਂ ਬੱਕਰੀਆਂ ਰੱਖੀਆਂ। ਉਹ ਜਦੋਂ ਜ- ਜਾੜਾ ਕਰ ਦਿੰਦੇ ਸੀ, ਉੱਥੇ ਰੁੱਖ ਲਾਏ ਸੀ। ਰੁੱਖਾਂ ਤੋਂ ਹੀ ਮੈਂ ਉਹਨਾਂ ਨੂੰ ਮੈਂ ਆਖਿਆ ਉਹ ਰੁੱਖ ਮਹਾਂ ਬੱਕਰੀਆਂ ਤੁਹਾਡੀਆਂ ਨੇ ਖਾ ਲਏ ਆ, ਇਸੇ ਗੱਲੋਂ ਸਾਡੇ ਗਾਲੀ ਗਲੋਚ ਹੋਣ ਲੱਗਾ ਸਾਡਾ। ਪਹਿਲਾਂ ਕੁੱਟਿਆ ਬਹੁਤ ਰੀਝਾਂ, ਮੁੜ ਕੇ ਮੇਰੇ ਦਾਤਰ ਮਾਰਿਆ ਇੱਥੇ ਗੋਡੇ ਤੇ, ਮੇਰੇ ਟੈਂਕੇ ਲੱਗੇ ਆ। ਉਹ ਤੋਂ ਬਾਅਦ 'ਚ ਮੈਂ ਬੇਹੋਸ਼ ਹੋ ਗਿਆ। ਬਾਅਦ 'ਚ ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਹੋਇਆ ਕੀ ਨਹੀਂ ਹੋਇਆ। ਬਾਅਦ 'ਚ ਘਰਦਿਆਂ ਨੇ ਹੀ ਲੱਭਿਆ ਮੈਨੂੰ। ਮੈਨੂੰ ਲਾਗੇ ਨਾਲ ਹੀ ਪਟਰੀ ਪੈਂਦੀ ਆ ਤਿੰਨ ਚਾਰ ਕਿੱਲੇ ਹਟਵੀਂ, ਉੱਥੋਂ ਪਟਰੀ ਤੇ ਸੁੱਟ ਕੇ ਗਏ ਮੈਨੂੰ।
ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਵਾਤਾਵਰਨ ਬਚਾਓ ਤੇ ਬੂਟੇ ਲਗਾਓ ਵੱਧ ਤੋਂ ਵੱਧ, ਪਰ ਇਸ ਨੌਜਵਾਨ ਨੂੰ ਦੇਖ ਲਓ ਕਿ ਬੂਟੇ ਲਾਉਣ ਦੀ ਇਹ ਸਜ਼ਾ ਮਿਲ ਗਈ ਕਿ ਸਾਰੀ ਉਮਰ ਲਈ ਵੀਰ ਹੁਣ ਅਪਾਹਜ ਹੋ ਚੁੱਕਾ ਹੈ, ਦੋ ਬੱਚਿਆਂ ਦਾ ਬਾਪ ਹੈ।
ਲੱਤਾਂ ਜੀ ਟੱਕ ਬਹੁਤ ਜ਼ਿਆਦਾ ਲਾਏ ਸੀਗੇ, ਥੋੜ੍ਹੀਆਂ ਥੋੜ੍ਹੀਆਂ ਕਿਤਿਓਂ ਥੋੜ੍ਹੀਆਂ ਮਾਸ ਕਿਤਿਓਂ ਥੋੜ੍ਹਾ ਲਮਕਦਾ, ਕਿਤੇ ਕਿਤਿਓਂ ਲੱਤਾਂ ਪੂਰੀਆਂ ਹੀ ਨਸ਼ਟ ਕਰ ਦਿੱਤੀਆਂ। ਉਹਨਾਂ ਡਾਕਟਰ ਨੇ ਕਿਹਾ ਵੀ ਲੱਤਾਂ ਦੀਆਂ ਕੱਟਣੀਆਂ ਪੈ ਗਈਆਂ, ਨਹੀਂ ਤੇ ਜਾਨ ਨੂੰ ਖਤਰਾ ਹੈ, ਇਨਫੈਕਸ਼ਨ ਹੋ ਸਕਦੀ ਹੈ। ਸਰਕਾਰ ਪਾਸੋਂ ਇਹੀ ਮੰਗ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਗਰੀਬ ਬੰਦਾ ਮੈਂ, ਮੇਰੇ ਨਾਲ ਬਹੁਤ ਬੇਇਨਸਾਫੀ ਕੀਤੀ ਆ ਦੋਵੇਂ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਤੁਹਾਡੇ ਨਾਲ ਰਵੀ ਖਹਿਰਾ। ਸੋ ਅੱਜ ਜ਼ਿਲ੍ਹਾ ਤਰਨਤਾਰਨ ਤੋਂ ਇੱਕ ਵਾਰ ਫਿਰ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਖਬਰ ਤੁਹਾਨੂੰ ਦਿਖਾਵਾਂਗੇ। ਮਾਮਲਾ ਹੈ ਕਿ ਇੱਕ ਗੁਰਸਿੱਖ ਵਿਅਕਤੀ ਵੱਲੋਂ ਕੁਝ ਵਿਅਕਤੀਆਂ ਨੂੰ, ਜਿਸ ਨੇ ਬੂਟੇ ਲਗਾਏ ਹੋਏ ਸਨ, ਉਸ ਦੇ ਡੰਗਰਾਂ ਵੱਲੋਂ ਉਹਨਾਂ ਬੂਟਿਆਂ ਦਾ ਉਜਾੜਾ ਕਰ ਦਿੱਤਾ ਗਿਆ, ਪਰ ਉਸ ਤੋਂ ਬਾਅਦ 'ਚ ਜੋ ਉਸ ਗੁਰਸਿੱਖ ਵਿਅਕਤੀ ਨੂੰ ਉਹਨਾਂ ਵਿਅਕਤੀਆਂ ਵੱਲੋਂ ਸਜ਼ਾ ਦਿੱਤੀ ਗਈ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਇਹ ਤਸਵੀਰਾਂ ਉਸ ਘਰ ਦੀਆਂ ਨੇ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਲੋਹਕਾ, ਜਿੱਥੇ ਕਿ ਵੱਖ-ਵੱਖ ਰਿਸ਼ਤੇਦਾਰ ਪਰਿਵਾਰ ਦੇ ਨਾਲ ਹਮਦਰਦੀ ਕਰਨ ਪੁੱਜ ਰਹੇ ਨੇ। ਤਾਂ ਸਾਹਮਣੇ ਤਸਵੀਰਾਂ ਵਿੱਚ ਤੁਹਾਨੂੰ ਇੱਕ ਗੁਰਸਿੱਖ ਨੌਜਵਾਨ ਵੀਰ ਨਜ਼ਰ ਆਵੇਗਾ, ਜਿਸ ਦੇ ਉੱਪਰ ਦਾਤਰਾਂ ਕਿਰਪਾਨਾਂ ਨਾਲ ਹਮਲਾ ਕੀਤਾ ਗਿਆ ਤਾਂ ਇੰਨਾ ਜ਼ਿਆਦਾ ਉਸ ਦੀ ਕੁੱਟਮਾਰ ਕੀਤੀ ਗਈ ਕਿ ਡਾਕਟਰਾਂ ਨੂੰ ਮਜਬੂਰ ਹੋ ਕੇ ਉਸ ਵਿਅਕਤੀ ਦੀਆਂ ਦੋਨੋਂ ਲੱਤਾਂ ਹੀ ਕੱਟਣੀਆਂ ਪਈਆਂ। ਤੋਂ ਇੱਕ ਵਾਰ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਖਬਰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਲੋਹਕਾ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕੀ ਗੱਲਬਾਤ ਹੋਈ ਜਿਹੜਾ ਅਜਿਹਾ ਉਹਨਾਂ ਵਿਅਕਤੀਆਂ ਵੱਲੋਂ ਕੀਤਾ ਗਿਆ। ਤਾਂ ਵੀਰ ਜੀ ਮੌਜੂਦ ਹੈ। ਇਹ ਬਾਈ ਜੀ ਉੱਠ ਸਕਦੇ ਹੋ ਥੋੜ੍ਹਾ ਜਿਹਾ?
ਸੋ ਬਾਈ ਜੀ, ਇਹ ਵੀਰ ਹੈ ਜਿਸ ਦੀਆਂ ਲੱਤਾਂ ਵਿਚਾਰੇ ਦੀਆਂ ਕੱਟ ਦਿੱਤੀਆਂ ਗਈਆਂ ਡਾਕਟਰਾਂ ਵੱਲੋਂ, ਕਿਉਂਕਿ ਪਿੰਡ ਵਿੱਚ ਹੀ ਝਗੜਾ ਹੋਇਆ ਸੀ। ਤਾਂ ਉਸ ਤੋਂ ਬਾਅਦ 'ਚ ਜਿਹੜਾ ਇਹ ਸਾਰਾ ਕੁਝ ਕੁਝ ਵਿਅਕਤੀਆਂ ਵੱਲੋਂ ਕੀਤਾ ਗਿਆ ਨਾ, ਬਾਈ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਈ ਜੀ, ਇਹ ਆਪਣਾ ਕੀ ਨਾਮ ਹੈ, ਕਿੰਨੀ ਉਮਰ ਹੈ, ਕੀ ਕੰਮ ਕਾਰ ਕਰਦੇ ਹੋ, ਕਿਹੜਾ ਪਿੰਡ ਹੈ?
ਪਿੰਡ ਆਪਣਾ ਲਵਕਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੈਂ ਪਹਿਲਾਂ ਡਰਾਈਵਰੀ ਕਰਦਾ ਹਾਂ, ਪਰ ਡੈਡੀ ਦਾ ਹਾਰਟ ਦੀ ਪ੍ਰੋਬਲਮ ਹੈ, ਗੋਡਿਆਂ ਦੀ ਪ੍ਰੋਬਲਮ ਕਰਕੇ ਗੱਡੀ ਮੈਨੂੰ ਛੱਡਣੀ ਪਈ। ਹੁਣ ਮੱਝਾਂ ਰੱਖੀਆਂ ਦੋ ਘਰੇ, ਉਹਦੇ ਪੱਠੇ ਪੱਠੇ ਲਿਆਉਂਦਾ ਹਾਂ, ਦੁੱਧ ਪਾਉਂਦਾ ਹਾਂ।
ਅੱਛਾ ਬਾਈ ਜੀ, ਕੀ ਗੱਲਬਾਤ ਹੋਈ? ਡਾਕਟਰਾਂ ਵੱਲੋਂ ਤੁਹਾਡੀਆਂ ਦੋਨੋਂ ਲੱਤਾਂ ਕੱਟਣੀਆਂ ਪਈਆਂ, ਆਖਿਰ ਲੜਾਈ ਦੀ ਵਜ੍ਹਾ ਕੀ ਰਹੀ? ਕੌਣ ਲੋਕ ਸਨ ਜਿਨ੍ਹਾਂ ਵੱਲੋਂ ਇਹ ਬੇਰਹਿਮੀ ਨਾਲ ਤੁਹਾਡੀ ਕੁੱਟਮਾਰ ਕੀਤੀ ਗਈ? ਕੀ ਹੈ ਸਾਰਾ ਮਾਮਲਾ, ਦੱਸੋ ਜੀ।
ਇਹ ਸਾਡੇ ਖੇਤਾਂ ਲਾਗੇ ਡੇਰਾ ਵਾ ਜੀ ਬਾਬਾ ਮਹਣੀ ਰਾਮ, ਉੱਥੇ ਉਹਨਾਂ ਘਰ ਆ ਲਾਗੇ ਤਿੰਨਾਂ ਤਿੰਨਾਂ ਭਰਾਵਾਂ ਦੇ। ਉਹਨਾਂ ਬੱਕਰੀਆਂ ਰੱਖੀਆਂ, ਉਹ ਜਦੋਂ ਜ- ਉਜਾੜਾ ਕਰ ਦਿੰਦੇ ਸੀ, ਉੱਥੇ ਰੁੱਖ ਲਾਏ ਸੀ। ਰੁੱਖਾਂ ਤੋਂ ਹੀ ਮੈਂ ਉਹਨਾਂ ਨੂੰ ਮੈਂ ਆਖਿਆ ਉਹ ਰੁੱਖ ਮਹਾਂ ਬੱਕਰੀਆਂ ਤੁਹਾਡੀਆਂ ਨੇ ਖਾ ਲਏ ਆ। ਇਸੇ ਗੱਲੋਂ ਸਾਡੇ ਗਾਲੀ ਗਲੋਚ ਹੋਣ ਲੱਗਾ ਸਾਡਾ। ਲੜਦੇ ਤੇ ਝਗੜਦੇ ਝਗੜਦੇ ਆਂਦੇ ਵੀ ਤੂੰ ਅੱਗੇ ਵੀ ਸਾਡੇ ਪਿੰਡ 'ਚ ਲੋਕਾਂ ਨੂੰ ਕਿਹਾ ਵਾ ਵੀ ਇਹ ਬੱਕਰੀਆਂ ਛੱਡ ਦੇ, ਉੱਥੇ ਉਜਾੜਾ ਕਰਦੇ, ਪਰ ਤੂੰ ਸਾਡੀ ਭੰਡੀ ਗਈ, ਪਰ ਅੱਜ ਤੈਨੂੰ ਬਖਸ਼ਣਾ ਨਹੀਂ ਅਸੀਂ। ਇਸੇ ਗੱਲ ਮੈਂ ਆਂਦਾ, ਮੈਂ ਕਿਹਾ ਜੋ ਕਰਨਾ ਕਰ ਲਓ, ਮੈਨੂੰ ਡਰ ਨਹੀਂ। ਮੈਨੂੰ ਥੋੜ੍ਹੀ ਪਤਾ ਵੀ ਇਹ ਕੰਮ ਦੇ ਇਹਨਾਂ ਲੱਤਾਂ ਹੀ ਮੇਰੀਆਂ ਵੱਢ ਦੇਣੀਆਂ ਇੰਨੇ ਗੱਲ 'ਚ। ਅਤੇ ਮੈਨੂੰ ਘਰੇ ਖੜ੍ਹ ਕੇ ਮੂੰਹ ਵੀ ਮੇਰੇ ਟਾਕੀ ਦੇ ਗਏ ਅਤੇ ਮੈਨੂੰ ਉਹਨਾਂ ਪਹਿਲਾਂ ਕੁੱਟਿਆ ਬਹੁਤ ਰੀਝਾਂ, ਮੁੜ ਕੇ ਮੇਰੇ ਦਾਤਰ ਮਾਰਿਆ ਇੱਥੇ ਗੋਡੇ 'ਤੇ, ਮੇਰੇ ਟੈਂਕੇ ਲੱਗੇ ਆ। ਮੁੜ ਕੇ ਜਦੋਂ ਦੋ ਵਾਰ ਮੇਰੇ ਫਿਰ ਪੈਰ 'ਤੇ ਕੀਤੇ ਆ, ਉਹ ਤੋਂ ਬਾਅਦ 'ਚ ਮੈਂ ਬੇਹੋਸ਼ ਹੋ ਗਿਆ। ਬਾਅਦ 'ਚ ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਹੋਇਆ ਕੀ ਨਹੀਂ ਹੋਇਆ। ਬਾਅਦ 'ਚ ਘਰਦਿਆਂ ਨੇ ਹੀ ਲੱਭਿਆ ਮੈਨੂੰ। ਮੈਨੂੰ ਲਾਗੇ ਨਾਲ ਹੀ ਪਟਰੀ ਪੈਂਦੀ ਆ ਤਿੰਨ ਚਾਰ ਕਿੱਲੇ ਹਟਵੀਂ, ਉੱਥੋਂ ਪਟਰੀ 'ਤੇ ਸੁੱਟ ਕੇ ਗਏ ਮੈਨੂੰ।
ਅੱਛਾ ਬਾਈ ਜੀ, ਗੱਲ ਕਰ ਰਹੇ ਹੋ ਕੁੱਟਮਾਰ ਕੀਤੀ ਗਈ, ਇੱਕ ਤੁਸੀਂ ਗੱਲ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੀ ਕੋਈ ਜਗ੍ਹਾ ਦੀ ਗੱਲ ਕਰ ਰਹੇ ਹੋ। ਆਖਿਰ ਤੁਸੀਂ ਉੱਥੇ ਕੋਈ ਸੇਵਾ ਕਰਦੇ ਸੀ, ਤੁਹਾਡੇ ਵੱਲੋਂ ਬੂਟੇ ਲਗਾਏ ਗਏ ਉੱਥੇ, ਮਤਲਬ ਕੀ ਕਾਰਨ ਸੀ ਤੁਸੀਂ ਉੱਥੇ ਬੂਟੇ ਲਗਾਏ? ਤੁਸੀਂ ਉੱਥੋਂ ਕੋਈ ਸੇਵਾ ਕਰਦੇ ਸੀ ਉਹ ਗੁਰਦੁਆਰੇ?
ਨਹੀਂ, ਸੇਵਾ ਨਹੀਂ ਕਰਦਾ, ਉੱਦਾਂ ਵੀ ਸਾਰੇ ਮੁਲਕ ਬੂਟੇ ਲਾ ਰਿਹਾ ਅਤੇ ਉਹ ਗੁਰਦੁਆਰੇ ਬੂਟੇ ਪਹਿਲਾਂ ਬਹੁਤ ਹੁੰਦੇ ਸੀਗੇ, ਹੁਣ ਬਹੁਤ ਘੱਟ ਗਏ। ਇਸੇ ਕਰਕੇ ਕੁਛ ਮੈਂ ਬੰਬੀ 'ਤੇ ਬੂਟੇ ਲਾਏ ਸੀ, ਕੁਛ ਮੈਂ ਉੱਥੇ ਡੇਰੇ ਲਾਏ। ਨਾਲ ਮੇਰੇ ਦੋ ਮੁੰਡੇ ਵੀ ਜਦੋਂ ਅਸੀਂ ਬੂਟੇ ਲਾ ਕੇ ਆਏ ਅਤੇ ਪਰ ਉਹ ਖਵਾ ਕੱਤੇ ਇਹਨਾਂ ਨੇ ਬੂਟੇ। ਇਸੇ ਗੱਲੋਂ ਸਾਡਾ ਕਲੇ ਵਧੀ।
ਬਾਈ ਜੀ, ਇੱਕ ਪਾਸੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਵਾਤਾਵਰਨ ਬਚਾਓ ਤੇ ਬੂਟੇ ਲਗਾਓ ਵੱਧ ਤੋਂ ਵੱਧ, ਪਰ ਇਸ ਨੌਜਵਾਨ ਨੂੰ ਦੇਖ ਲਓ ਕਿ ਬੂਟੇ ਲਾਉਣ ਦੀ ਇਹ ਸਜ਼ਾ ਮਿਲ ਗਈ ਕਿ ਸਾਰੀ ਉਮਰ ਲਈ ਵੀਰ ਹੁਣ ਅਪਾਹਜ ਹੋ ਚੁੱਕਾ ਹੈ, ਦੋ ਬੱਚਿਆਂ ਦਾ ਬਾਪ ਹੈ। ਬਾਈ ਜੀ, ਤੁਸੀਂ ਕਹਿ ਰਹੇ ਹੋ ਕਿ ਰੇਲਵੇ ਫਟ- ਪਟੜੀ ਤੇ ਉਹਨਾਂ ਵੱਲੋਂ ਸੁੱਟਿਆ ਗਿਆ, ਤਾਂ ਆਖਿਰ ਉਸ ਤੋਂ ਬਾਅਦ ਚ ਕਿਵੇਂ ਘਰਦਿਆਂ ਨੂੰ ਕਿਵੇਂ ਪਤਾ ਲੱਗਾ, ਤਾਂ ਆਖਿਰ ਕੀ ਮਕਸਦ ਰਿਹਾ ਉਹਨਾਂ ਦਾ ਕਿ ਤੁਹਾਨੂੰ ਜਿਹੜਾ ਮੁੜ ਕੇ ਰੇਲਵੇ ਪਟੜੀ ਤੇ ਸੁੱਟ ਦਿੱਤਾ ਗਿਆ ਜੀ?
ਉਹਨਾਂ ਦੇ ਵੱਲੋਂ ਮਕਸਦ ਇਹੀ ਵੀ ਰੇਲਵੇ ਦੇ ਨਾਂ ਲੱਗ ਜੇ, ਵੀ ਰੇਲਵੇ ਪਾਰ ਕਰਕੇ ਪਿੰਡ ਨੂੰ ਆਈਦਾ ਸੀ।
ਵੀ ਇਹਨਾਂ ਦਾ ਮਸਕ ਇਹੀ ਵੀ ਰੇਲਵੇ ਦੇ ਨਾ ਲੱਗ ਜੇ, ਅਸੀਂ ਬਚ ਸਕੀਏ। ਪਰ ਉਹ ਜਿਹੜਾ ਆਪਣਾ ਉੱਥੇ ਜਗ੍ਹਾ ਬਹੁਤ ਸਖਤ ਮਹਾਰਾਜ ਦੀ ਜਗ੍ਹਾ ਤਾਂ ਉਹਨੇ ਬਚਾ ਲਿਆ। ਘਰ ਦੇ ਵੀ ਲੱਭਦੇ ਲੱਭਦੇ ਘਰ ਦੇ ਵੀ ਉੱਥੇ ਪਹੁੰਚ ਗਏ। ਘਰਦਿਆਂ ਨੇ ਜਦੋਂ ਵੇਖਿਆ ਉੱਥੇ ਪਏ ਨੂੰ ਮੈਨੂੰ, ਫਿਰ ਉਹਨਾਂ ਚੱਕਿਆ, ਫਿਰ ਉਹ ਐਂਬੂਲੈਂਸ ਨੂੰ ਫੋਨ ਕੀਤਾ। ਉਹ ਐਂਬੂਲੈਂਸ ਵੀ ਰੱਬ ਵੱਲੋਂ ਉੱਥੇ ਟਾਈਮ 'ਤੇ ਹੀ ਦ ਦਸ ਮਿੰਟ ਦੇ ਅੰਦਰ ਅੰਦਰ ਹਾਜ਼ਰ ਹੋ ਗਈ। ਉਹ ਐਂਬੂਲੈਂਸ ਦੇ ਵਿੱਚ ਪਾ ਕੇ ਮੈਨੂੰ ਉੱਥੇ ਖੜਿਆ ਗਿਆ।
ਅੱਛਾ ਬਾਈ ਜੀ, ਇਹ ਗੱਲ ਕੀਤੀ ਜਾਵੇ ਜਦੋਂ ਤੁਹਾਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਉਸ ਤੋਂ ਬਾਅਦ 'ਚ ਜਿਵੇਂ ਉਹ ਡਾਕਟਰਾਂ ਵੱਲੋਂ ਕੀ ਕਾਰਨ ਰਿਹਾ ਕਿ ਜਿਹੜੀਆਂ ਤੁਹਾਡੀਆਂ ਦੋਨੋਂ ਲੱਤਾਂ ਕੱਟਣੀਆਂ ਪਈਆਂ? ਕੀ ਮਤਲਬ ਇਲਾਜ ਨਹੀਂ ਹੋ ਸਕਦਾ ਸੀ, ਇਸ ਕਰਕੇ ਡਾਕਟਰਾਂ ਵੱਲੋਂ ਕੀ ਕਿਹਾ ਗਿਆ? ਤੁਸੀਂ ਤਾਂ ਬੇਹੋਸ਼ ਦੱਸ ਰਹੇ ਹੋ, ਪਰਿਵਾਰਕ ਮੈਂਬਰਾਂ ਨਾਲ ਕੁਝ ਸਾਂਝਾ ਕੀਤਾ ਗਿਆ ਹੋਵੇ ਕਿ ਆਖਿਰ ਲੱਤਾਂ ਕਿਸ ਕਰਕੇ ਕੱਟਣੀਆਂ ਪੈ ਰਹੀਆਂ ਨੇ?
ਲੱਤਾਂ ਜੀ ਟੱਕ ਬਹੁਤ ਜ਼ਿਆਦਾ ਲਾਏ ਸੀਗੇ, ਥੋੜ੍ਹੀਆਂ ਥੋੜ੍ਹੀਆਂ ਕਿਤਿਓਂ ਥੋੜ੍ਹੀਆਂ ਮਾਸ ਕਿਤਿਓਂ ਥੋੜ੍ਹਾ ਲਮਕਦਾ, ਕਿਤੇ ਕਿਤਿਓਂ ਲੱਤਾਂ ਪੂਰੀਆਂ ਹੀ ਨਸ਼ਟ ਕਰ ਦਿੱਤੀਆਂ। ਉਹਨਾਂ ਡਾਕਟਰ ਨੇ ਕਿਹਾ ਵੀ ਲੱਤਾਂ ਦੀਆਂ ਕੱਟਣੀਆਂ ਪੈ ਗਈਆਂ, ਨਹੀਂ ਤੇ ਜਾਨ ਨੂੰ ਖਤਰਾ ਹੈ, ਇਨਫੈਕਸ਼ਨ ਹੋ ਸਕਦੀ ਹੈ। ਇਸੇ ਕਰਕੇ ਲੱਤਾਂ ਮੇਰੀਆਂ ਕੱਟ ਦਿੱਤੀਆਂ।
ਅੱਛਾ ਬਾਈ ਜੀ, ਹੁਣ ਮੰਗ ਕੀ ਕਰਦੇ ਹੋ? ਪੁਲਿਸ ਨੇ ਪੰਜ ਵਿਅਕਤੀਆਂ ਦੇ ਖਿਲਾਫ ਕਿਹਾ ਜਾ ਰਿਹਾ ਕਿ ਮਾਮਲਾ ਦਰਜ ਕਰ ਦਿੱਤਾ ਗਿਆ ਹੈ, ਕਿ ਕਾਰਵਾਈ ਤੋਂ ਸੰਤੁਸ਼ਟ ਹੋ? ਸਰਕਾਰ ਪਾਸੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਪਾਸੋਂ ਇਹੀ ਮੰਗ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਗਰੀਬ ਬੰਦਾ ਮੈਂ, ਮੇਰੇ ਨਾਲ ਬਹੁਤ ਬੇਇਨਸਾਫੀ ਕੀਤੀ ਆ। ਦੋਵੇਂ ਕੰਮ ਕਰਨ ਵਾਲਾ ਮੈਂ ਹੀ ਇਕੱਲਾ ਹੈਗਾ ਸੀਗਾ, ਡੈਡੀ ਠੀਕ ਨਹੀਂ ਰਹਿੰਦੇ ਅਤੇ ਇਹ ਮੇਰੀਆਂ ਲੱਤਾਂ ਦੋਵੇਂ ਕੱਟਤੀਆਂ। ਬਹੁਤ ਔਖਾ ਕੰਮ ਕਰਤਾ ਇਹਨਾਂ।
ਸੋ ਵੀਰ ਹੈ ਜਿਸ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਮੇਰੇ ਤੇ ਦਾਤਰਾਂ ਕਿਰਪਾਨਾਂ ਨਾਲ ਵਾਰ ਇੰਨੇ ਕੀਤੇ ਗਏ ਕਿ ਡਾਕਟਰਾਂ ਨੂੰ ਮਜਬੂਰਨ ਲੱਤਾਂ ਕੱਟਣੀਆਂ ਪਈਆਂ। ਤਾਂ ਇਹ ਬਾਈ ਦੀ ਤਸਵੀਰ ਹੈ, ਜਦੋਂ ਬਾਈ ਦਾ ਵਿਆਹ ਹੋਇਆ ਸੀ ਤਾਂ ਇੱਕ ਸੋਹਣਾ ਸੁਨੱਖਾ ਨੌਜਵਾਨ ਕਹਿ ਸਕਦੇ ਹਾਂ ਕਿ ਕੁਛ ਛੋਟੀ ਜਿਹੀ ਰੰਜਿਸ਼ ਨੇ ਇਸ ਵੇਲੇ ਇਸ ਬਾਈ ਨੂੰ ਮੰਜੇ ਤੇ ਕਹਿ ਸਕਦੇ ਹਾਂ ਕਿ ਪਾ ਕੇ ਰੱਖ ਦਿੱਤਾ ਸਾਰੀ ਉਮਰ ਲਈ। ਤਾਂ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਅਜਿਹੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਵਿੱਢਣੀ ਚਾਹੀਦੀ ਹੈ। ਤੋ ਬਾਈ ਜੀ ਦੇ ਘਰਦਿਆਂ ਨਾਲ ਵੀ ਗੱਲਬਾਤ ਕਰਾਂਗੇ, ਇਹਨਾਂ ਦੀ ਪਤਨੀ ਆ, ਦੋ ਬੱਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਉਹ ਕੀ ਸਰਕਾਰ ਪਾਸੋਂ ਮੰਗ ਚਾਹੁੰਦੇ ਨੇ। ਸੋ ਵੀਰ ਜੀ ਦੀ ਧਰਮ ਪਤਨੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਹਾਂਜੀ ਭੈਣ, ਕੀ ਕਹੋਗੇ, ਇਹ ਜਿਹੜੀ ਵੱਡੀ ਘਟਨਾ ਕੀਤੀ ਗਈ ਹੈ, ਇਹ ਵੀਰ ਨੂੰ ਤੁਸੀਂ ਤੁਹਾਡੀ ਰੋਟੀ ਦਾ ਇੱਕ ਸਾਧਨ ਸੀ ਵੀਰ ਕਹਿ ਸਕਦੇ ਹਾਂ, ਕਿਉਂਕਿ ਪਤੀ ਪਤਨੀ ਦਾ ਰਿਸ਼ਤਾ ਜਿਹੜਾ ਹੈ ਬੜਾ ਗੂੜਾ ਹੁੰਦਾ ਹੈ। ਤਾਂ ਇਸ ਵੇਲੇ ਵੀਰ ਨੂੰ ਮਤਲਬ ਉਹਨਾਂ ਨੇ ਸਾਰੀ ਉਮਰ ਲਈ ਅਪਾਹਿਜ ਕਰ ਦਿੱਤਾ। ਕੀ ਕਹਿਣਾ ਚਾਹੋਗੇ, ਕੀ ਮੰਗ ਹੈ ਤੇ ਕੀ ਜਿਹੜੇ ਦੋਸ਼ੀਆਂ ਦੇ ਖਿਲਾਫ ਪੰਜ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਗਿਆ, ਕੀ ਤੁਸੀਂ ਅਜਿਹੀ ਕਾਰਵਾਈ ਤੋਂ ਸੰਤੁਸ਼ਟ ਜੋ?
ਸਰ ਹਾਂਜੀ ਸਰ, ਅਸੀਂ ਇਹੋ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਅੰਦਰ ਸੁੱਟਿਆ ਜਾਵੇ ਅਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਸਾਡੇ ਵੱਲੋਂ, ਕਿ ਇਹੋ ਮੰਗ ਸਰਕਾਰ ਤੋਂ ਅਸੀਂ ਕਰਦੇ ਹਾਂ।
ਕਿ ਸਾਡੇ ਨਾਲ ਉਹਨਾਂ ਨੇ ਜਿ- ਜੋ ਵੀ ਕੀਤਾ ਵਾ ਨਾ, ਬਹੁਤ ਬੁਰਾ ਕੀਤਾ ਵਾ। ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨਾ ਵੱਡਾ ਹਾਦਸਾ ਕ- ਕੀਤਾ ਵਾ ਕਿ ਕੋਈ ਹਿਸਾਬ ਹੀ ਨਹੀਂ ਸਰ। ਹਾਂ ਸਰ।
ਅੱਛਾ ਭੈਣ, ਇਸ ਤੋਂ ਪਹਿਲਾਂ ਕਦੀ ਕੋਈ ਗੱਲਬਾਤ ਹੋਈ ਹੋਵੇ ਆਪਸ ਵਿੱਚ ਕੋਈ ਪਰਿਵਾਰਾਂ ਦੀ, ਕਦੀ ਕੋਈ ਗੱਲਬਾਤ ਜਾਂ ਤੂੰ ਤੂੰ ਮੈਂ ਮੈਂ ਦੀ ਗੱਲ ਹੋਈ ਹੋਵੇ, ਇਸ ਤੋਂ ਪਹਿਲਾਂ ਕੋਈ ਐਵੇਂ ਦੀ ਗੱਲ ਹੋਈ ਹੋਵੇ ਜਾਂ ਵੀਰ ਨੇ ਤੁਹਾਨੂੰ ਆਣ ਕੇ ਕਦੀ ਦੱਸਿਆ ਹੋਵੇ ਜਾਂ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਹੋਵੇ?
ਸਰ, ਇਹਨਾਂ ਨੇ ਮਤਲਬ ਕਿ ਪੰਜ ਛੇ ਮਹੀਨੇ ਹੋ ਗਏ ਇਹਨਾਂ ਦੀ ਮਤਲਬ ਕਿ ਤੂੰ ਤੂੰ ਮੈਂ ਮੈਂ ਅੱਗੇ ਵੀ ਹੋਈ ਸੀਗੀ ਤੇ ਸਰ ਇਹਨਾਂ ਨੇ ਮੈਨੂੰ ਅੱਗੇ ਵੀ ਦੱਸਿਆ ਸੀ, ਪਰ ਮੈਂ ਆਪਦੀ ਫੈਮਿਲੀ ਨੂੰ ਨਹੀਂ ਕਦੀ ਦੱਸਿਆ ਕਿ ਇਹੋ ਹੀ ਕਹਿਣਾ ਕਿ ਅੱਗੇ ਕੀ ਗੱਲ ਕਰਾਂਗੇ ਤੇ ਕੀ ਲੜਾਈ ਹੋਏਗੀ। ਇਸ ਕਰਕੇ ਸਰ ਅਸੀਂ ਦੱਸਿਆ ਨਹੀਂ ਕਿ ਸਾਨੂੰ ਹੁਣ ਇੰਨਾ ਪਤਾ ਨਹੀਂ ਕਿ ਸਾਡੇ ਨਾਲ ਐਡਾ ਵੱਡਾ ਹੀ ਹਾਦਸਾ ਹੋ ਜਾਣਾ ਵਾ। ਸਾਨੂੰ ਪਤਾ ਹੁੰਦਾ ਅਸੀਂ ਆਪਦੀ ਫੈਮਿਲੀ ਨੂੰ ਦੱਸਦੇ, ਸਾਡੀ ਐਡੀ ਵੱਡੀ ਫੈਮਿਲੀ ਆ ਤੇ ਅਸੀਂ ਆਪਦੀ ਫੈਮਿਲੀ ਨੂੰ ਕੁਛ ਦੱਸਦੇ। ਹਾਂਜੀ ਸਰ।
ਅੱਛਾ ਭੈਣ, ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ ਪਾਸੋਂ, ਕੀ ਮੰਗ ਕਰ ਕਰਦੇ ਹੋ? ਕਿਉਂਕਿ ਤੁਹਾਡਾ ਜਿਹੜਾ ਵੀਰ ਹੈ ਪ- ਅ, ਅਪਾਹਿਜ ਹੋ ਗਿਆ, ਤੁਹਾਡਾ ਪਤੀ ਅਪਾਹਿਜ ਕਰ ਦਿੱਤਾ ਗਿਆ, ਤਾਂ ਸਰਕਾਰ ਪਾਸੋਂ ਹੁਣ ਕੀ ਮੰਗ ਹੈ ਤੁਹਾਡੀ?
ਸਰ, ਸਾਡੀ ਇਹੋ ਮੰਗ ਆ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਹਾਂਜੀ ਸਰ। ਸਰ, ਸਾਡਾ ਸਰਕਾਰ ਜਿੰਨਾ ਵੀ ਸਾਥ ਦੇ ਸਕਦੀ ਸਰ ਓਨਾ ਦੇਵੇ। ਹਾਂਜੀ ਸਰ।
ਸੋ ਇਹ ਭੈਣ ਹੈ ਜਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਤੇ ਲਗਾਤਾਰ ਇਹੀ ਮੰਗ ਹੈ ਕਿ ਦੋਸ਼ੀ ਕਿਤੇ ਨਾ ਕਿਤੇ ਹੁਣ ਪੰਜਾਂ ਦੇ ਖਿਲਾਫ ਮਾਮਲਾ ਦਰਜ ਪੁਲਿਸ ਵੱਲੋਂ ਕਰ ਕਰ ਦਿੱਤਾ ਗਿਆ, ਪਰ ਦੋਸ਼ੀ ਫਿਲਹਾਲ ਫਰਾਰ ਦੱਸੇ ਜਾ ਰਹੇ ਨੇ। ਤਾਂ ਪਰਿਵਾਰਕ ਮੈਂਬਰਾਂ ਦੀ ਵੀ ਇਹੀ ਮੰਗ ਹੈ ਕਿ ਸਾਡੀ ਸਰਕਾਰ ਵੀ ਕੋਈ ਸਹਾਇਤਾ ਕਰੇ, ਕਿਉਂਕਿ ਜਿਹੜਾ ਇੱਕ ਵੀਰ ਹੀ ਜਿਹੜਾ ਇਸ ਘਰ ਦੇ ਵਿੱਚ ਕਮਾਉਣ ਵਾਲਾ ਸੀ, ਤਾਂ ਉਸ ਨੂੰ ਵੀ ਜਿਹੜਾ ਕੁਝ ਵਿਅਕਤੀਆਂ ਵੱਲੋਂ ਐਵੇਂ ਦਾ ਕਾਰਾ ਕਰਕੇ ਮੰਜੇ ਤੇ ਪਾ ਦਿੱਤਾ ਗਿਆ। ਤਾਂ ਪਰਿਵਾਰ ਦੀ ਇਹੀ ਮੰਗ ਹੈ ਕਿ ਸਾਡੀ ਸਰਕਾਰ ਨੂੰ ਜਿਹੜੀ ਮਦਦ ਕਰਨੀ ਚਾਹੀਦੀ ਹੈ ਤੇ ਪਰਿਵਾਰ ਨੂੰ ਇਨਸਾਫ ਦੇਣਾ ਚਾਹੀਦਾ ਹੈ। ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਰਵੀ ਖਹਿਰਾ, punjabi lok channel, ਪਿੰਡ ਲੋਹਕਾ। ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਨੌਜਵਾਨ ਦੀਆਂ ਅ, ਲੱਤਾਂ ਕੱਟਣੀਆਂ ਪਈਆਂ ਪਿੰਡ ਲੋਹਕਾ ਦਾ, ਕੀ ਸੀ ਸਾਰਾ ਮਾਮਲਾ, ਕੀ ਹੁਣ ਤੱਕ ਦੀ ਪੁਲਿਸ ਦੀ ਕਾਰਵਾਈ ਕੀ ਹੈਗੀ ਉਹਦੇ ਰਿਗਾਰਡਿੰਗ?
ਇਹ ਜੀ ਰਣਜੀਤ ਸਿੰਘ ਸਾਨੂੰ ਮੁਖਤਾਰ ਸਿੰਘ ਨੇ ਸਾਨੂੰ ਬਿਆਨ ਕਲਮਬੰਦ ਕਰਵਾਏ ਆ ਕਿ ਅਠਾਈ ਅੱਠ ਵੀਹ ਸੌ ਚੌਵੀ ਨੂੰ ਰਾਤੀ ਕਰੀਬ ਅੱਠ ਵਜੇ ਉਹਦੇ ਨਾਲ ਉਹਦਾ ਝਗੜਾ ਹੋਇਆ ਪੰਜ ਵਿਅਕਤੀਆਂ ਨਾਲ, ਕੁਲਦੀਪ ਸਿੰਘ, ਮਲਕੀਤ ਸਿੰਘ, ਜਗਦੀਪ ਸਿੰਘ, ਪੁੱਤਰਾਨਜੀਤ ਸਿੰਘ ਅਤੇ ਹਰਮਨਪ੍ਰੀਤ ਸਿੰਘ, ਜੋਬਨਪ੍ਰੀਤ ਸਿੰਘ ਸਨ of Malkit Singh. ਇਹਨਾਂ ਨੇ ਸੱਟਾਂ ਮਾਰੀਆਂ ਵਾ ਅਤੇ ਇਹਦਾ ਆਪਾਂ ਮੁਕੱਦਮਾ ਦਰਜ ਕਰ ਲਿਆ ਜੀ ਅਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਜਲਦੀ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਤੇ ਜੇਲ੍ਹ ਭੇਜਿਆ ਜਾਊ।